ਗੱਲਬਾਤ ਸਰ ਕੋਈ ਨਹੀਂ ਆ, ਮੁੰਡਾ ਨਸ਼ਾ ਪੱਤਾ ਕਰਦਾ ਸੀ, ਉਹਨੂੰ ਡੱਕਿਆ ਗਿਆ ਵਾ ਇਹਨੇ ਇਹਦੇ ਵੱਲੋਂ, ਵੀਰ ਵੱਲੋਂ, ਵੀ ਤੂੰ ਮੇਰੇ ਭਰਾ ਨੂੰ ਨਸ਼ਾ ਨਾ ਦੇ। ਉਹਦੀ ਜਨਾਨੀ ਨੇ ਬਦੋ ਬਦੀ ਉਹਨੂੰ ਅੰਦਰ ਵਾੜ ਕੇ ਨਾਲੇ ਉਹਦੇ ਕੋਲ ਕੰਮ ਧੰਦਾ ਕਰਾਉਂਦੀ ਸੀ, ਨਾਲੇ ਨਾਲੇ ਮੁੰਡੇ ਨੂੰ ਨਸ਼ਾ ਦਿੰਦੀ ਸੀ। ਇਹਨੇ ਡੱਕਿਆ ਵਾ।
ਕੱਲ ਸਾਡੇ ਘਰ ਆਈ ਜੇ ਬ-
ਨਾਂ ਕੀ ਉਹਨਾਂ ਦੇ ਨਾਂ ਕੀ ਹੈ?
ਨਾ ਬੰਤ ਆ ਤੇ ਉਹਦੀ ਘਰ ਦੀ ਦਾ ਕੀ ਨਾਮ ਆ? ਬੰਤ ਦੀ ਘਰ ਦੀ ਦਾ ਕੀ ਨਾਮ?
ਬੰਤ ਦੀ ਘਰ ਦੀ ਨਾਲ ਨਾਲ ਨਹੀਂ ਪਤਾ। ਕੱਲ ਡਰਾਵਾ ਦੇ ਕੇ ਗਈ ਸਾਨੂੰ, ਇਹਦੀ ਚਾਰ ਚਾਰ ਸੌ ਬੁੱਝ ਪਾਈ
ਕਿੰਨੀਆਂ ਗੋਲੀਆਂ ਲੱਗੀਆਂ?
ਚਾਰ ਗੋਲੀਆਂ ਲੱਗੀਆਂ,
ਫਿਰਦੇ ਜੋ।
ਕਿੰਨੇ ਮਾਰੀਆਂ?
ਚਾਰ ਇਹਨਾਂ ਬੰਤ ਨੇ ਬੰਤ ਨੇ ਮਰਵਾਈਆਂ।
ਚਾਰ ਚਾਰ ਸੌ ਬੰਤ ਦਾ ਮੁੰਡਾ ਵੀ ਨਾਲ ਜੋ।
ਕਿੰਨੇ ਚਿਰ ਤੋਂ ਝਗੜਾ ਚੱਲਦੇ ਆ?
ਝਗੜਾ ਸਰ ਕੋਈ ਨਹੀਂ ਆ, ਅਸੀਂ ਉੱਥੋਂ ਮਹੱਲੇ ਦੇ ਵਿੱਚ ਨਸ਼ਾ ਪੱਤਾ ਡੱਕਦੇ ਆ, ਨਸ਼ਾ ਪੱਤਾ ਡੱਕਦੇ ਆ, ਉਹ ਉਹਦਾ ਵਿਰੋਧ ਕਰਦੇ ਆ ਤੇ ਪੁਲਿਸ ਲਾਗੇ ਜੋ ਉਹ ਕੋਈ ਕਾਰਵਾਈ ਨਹੀਂ ਕਰਦੀ ਪਈ।
ਪੁਲਿਸ ਨੂੰ ਕਦੀ ਤੁਸੀਂ ਇਤਲਾਹ ਕੀਤੀ ਪੁਲਿਸ ਨੂੰ ਕਦੀ?
ਪੁਲਿਸ ਨੂੰ ਪਤਾ ਹੀ ਆ ਜੀ, ਪੁਲਿਸ ਨੂੰ ਕਿਹੜੀ ਗੱਲ ਦਾ ਨਹੀਂ ਪਤਾ।
ਅੱਛਾ।
ਚੌਕੀ ਕਿਹੜੀ ਪੈਂਦੀ? ਚੌਕੀ ਕਿਹੜੀ ਪੈਂਦੀ?
ਧੋੜਾ ਚੌਂਕੀ।
ਉਹਨਾਂ ਕੋਈ ਸੁਣਵਾਈ ਨਹੀਂ ਕੀਤੀ? ਕੀ ਕਿਹਾ?
ਕੋਈ ਕੁਛ ਨਹੀਂ ਕੀਤਾ ਜੀ ਉਹਨਾਂ ਨੇ, ਉਲਟਾ ਸਾਡੇ ਉਹ ਮੁੰਡਾ ਕ- ਕ- ਦੂਜਾ ਕਬੱਡੀ ਖੇਡਦਾ ਵਾ, ਉਹਦੇ ਤੇ ਪਰਚਾ ਕਰਤਾ। ਸੰਨੀ ਇਧਰ ਆਈ ਪੁੱਤ, ਉਹ ਸੰਨੀ।
ਨਾਲ ਪਾਤਾ ਜੋ।
ਕੀ ਨਾਮ ਮਾਤਾ ਤੇਰਾ?
ਹਜੇ ਕੀ ਮੇਰਾ ਰਾਣੀ।
ਕਿੱਥੇ ਰਹਿੰਦੇ ਜੀ?
ਹਾਂ, ਥੋੜਾ ਚੌਂਕੀ ਝੋਟੀਆਂ ਵਾਲੀ ਗਲੀ।
ਕੀ ਗੱਲਬਾਤ ਹੋਈ ਹੈ?
ਗੱਲ ਲੜਾਈ, ਮੁੰਡੇ ਸਾਡੇ ਨਸ਼ਾ ਦਿੰਦਾ ਸੀ, ਉਹ ਖ- ਉਹਨੂੰ ਡੱਕਦੇ ਸੀ ਮੁੰਡੇ ਸਾਡੇ ਤੇ ਆਣ ਕੇ ਸਾਡੇ ਘਰ ਗੋਲੀਆਂ ਚਲਾ ਗਏ, ਅੰਦਰ ਅਸੀਂ ਵੜ ਗਏ ਦਵਾ ਦਵ ਦੋਹਰੀ ਵਾਰਾ।
ਕਿਹਨੂੰ ਗੋਲੀਆਂ ਵੱਜੀਆਂ?
ਹੁਣ ਸਾਡਾ ਮੁੰਡਾ ਕਵਲ, ਉਹਨੂੰ ਗੋਲੀਆਂ ਮਾਰਤੀਆਂ ਜੋ। ਉਹ ਕਚਹਿਰੀ ਗਿਆ ਸੀ ਜ਼ਬਾਨ ਤੇ ਬ- ਬੰਤ ਨੇ, ਬੰਤ ਦਾ ਮੁੰਡਾ ਵਾਹਵਾ ਜਾਣੇ ਜੋ ਨਾਲ, ਹੁਣ ਮਾਰ ਕੇ ਭੱਜ ਗਏ ਜੋ।
ਕਿੰਨੇ ਗੋਲੀਆਂ ਮਾਰੀਆਂ?
ਬਾਹਰੋਂ ਮੁੰਡੇ ਲਿਆਇਆ ਜੋ, ਉਦਣ ਵੀ ਲਿਆਇਆ ਸੀ ਦਸ ਵੀਹ ਮੁੰਡੇ, ਉਦਣ ਵੀ ਲਿਆਇਆ ਸਾਡੇ ਘਰ, ਉਦਣ ਵੀ ਉਦਣ ਵੀ ਕਾਰਵਾਈ ਨਹੀਂ ਕੋਈ ਵੀ ਕੀਤੀ ਸਾਡੀ ਕਿਸੇ ਨੇ। ਇਹ ਕੀਤੀ ਕੋਈ ਕਾਰਵਾਈ ਨਹੀਂ, ਲਾਰਾ ਲਾਈ ਗਏ ਸਾਨੂੰ, ਅੱਜ ਹੋ ਜਾਂਦੀ ਆ, ਚੱਲ ਗਈ, ਉਦੋਂ ਖੋਲਿਆ ਗਿਆ ਵਾ, ਲੈ ਗਏ ਆ ਫਲੋ, ਰੋਕਦੇ ਰਹੇ ਆ, ਨਾ ਦਓ, ਨਜਾਇਜ਼ ਨਾ ਲਾਤਾ ਮੇਰੇ ਪੁੱਤ, ਉਹ ਵੀ ਨਜਾਇਜ਼ ਜੜ ਗਿਆ ਜੋ ਮਰਵਾ ਚਲਾ ਗਈਆਂ।
ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਮਤਲਬ ਧੜਾ ਚੌਕੀ ਵਾਲੇ ਜਦੋਂ ਗੋਲੀ ਚੱਲ ਕੇ ਹਟੀ, ਉਦੋਂ ਬੂਹਾ ਖੋਲਿਆ ਗਿਆ, ਉਹ ਫਲੋਕ ਚੁੱਕ ਕੇ ਲੈ ਗਏ। ਅਸੀਂ ਮੁੰਡੇ ਨੂੰ ਰੋਕਦੇ ਹਾਂ, ਨਸ਼ਾ ਨਾ ਦਿਓ ਸਾਡੇ ਮੁੰਡਿਆਂ ਦਾ, ਮਤਲਬ ਉਹਨਾਂ ਨੇ ਕਾਰਨ ਤੇ ਉਹਨਾਂ ਗੋਲੀਆਂ ਦੂਰੀ ਵਾਰ ਗੋਲੀਆਂ ਚਲਾ ਦਿੱਤੀਆਂ ਤੇ ਸਾਡਾ ਇਨਸਾਫ ਇਹ ਹੋਈ ਆ, ਸਾਡੇ ਬੱਚਿਆਂ ਨੂੰ ਕੁਛ ਨਹੀਂ। ਅੱਜ ਵੇਖੋ, ਅੱਜ ਦੀ ਤਰੀਕ ਦੇ ਵਿੱਚ ਅਸਲਾ ਕਿਹਦੇ ਕੋਲ ਹੋ ਸਕਦਾ ਵਾ?
ਦੋ ਦੋ ਕੋਠੀਆਂ ਪਾਈਆਂ ਜੇ ਬੰਤ ਨੇ ਨਸ਼ਾ ਵੇਚ ਵੇਚ, ਜਾ ਕੇ ਵੇਖੋ ਉਹਨਾਂ ਦੀਆਂ।
ਸਾਡੇ ਮੁੰਡਿਆਂ ਕੋਲ ਕੋਈ ਗਨਬਾਤ ਨਹੀਂ ਆ, ਕੋਈ ਅਸਲਾ ਨਹੀਂ, ਕੋਈ ਪਿਸਤੌਲ ਨਹੀਂ।
ਆਹ ਜਾ ਕੇ ਕੁਛ ਨਹੀਂ ਜੋ,
ਹਥਿਆਰ ਜਿਹੜਾ ਲਾਇਸੈਂਸੀ ਹੈ?
ਸਾਨੂੰ ਨਹੀਂ ਪਤਾ ਕਿਹੜਾ ਜਿਹਦੇ ਕੋਲ ਜਿਹੜੀਆਂ ਗੋਲੀਆਂ ਮਾਰੀਆਂ।
ਸਾਨੂੰ ਨਹੀਂ ਪਤਾ ਇਹਨਾਂ ਦੇ।
ਅੱਜ ਪੁਲਿਸ ਇਨਸਾਫ ਕਰੇ ਵੀ ਉਹਦੇ ਕੋਲ ਲਾਇਸੈਂਸੀ ਲਾਇਸੈਂਸੀ ਆ ਕਿ ਜੇ ਉਹਦੇ ਕੋਲ ਮਤਲਬ ਆਪਣਾ ਵਾ ਦੋ ਨੰਬਰ ਦਾ ਵਾ।
ਪੁਲਿਸ ਕਰੇ ਲਾਇਸੈਂਸੀ ਮਰ ਆਪਣਾ ਵਾ ਦੋ ਨੰਬਰ ਦਾ ਲਾਈਫ
ਉਹ ਸਾਡੇ ਬੱਚਿਆਂ ਨੂੰ ਅਜੇ ਦੂਜਿਆਂ ਨੂੰ ਵੀ
ਦੋ ਲੱਖ ਰੁਪਇਆ ਸੇਲ ਦੀ ਉਹਦੀ।
ਸੌ ਦੋ ਲੱਖ ਰੁਪਈਆ ਸੇਲ ਜੋ ਬਹੁਤ ਵੀਣੇ ਦਾ ਨਾਲ ਖਾਓ ਵੀਣਾ ਜੋ ਇੱਕ ਉਹਦਾ ਮੁੰਡਾ ਜੋ ਨਾਲ।
ਖਤਰਾ ਹੋ ਹਾਂ, ਇਹਨਾਂ ਉਹਦਾ ਮੁੰਡਾ ਜੇ ਨਾਲ ਤੇ ਉਹ ਗੋਲੀ ਪਿਸਤੌਲ ਉਹਦੇ ਹੱਥ 'ਚ ਜੇ ਤੇ।
ਆਹੋ, ਇਹਦੀ ਘਰ ਦੀ ਡਰਾਵੇ ਦੇ ਕੇ ਗਈ ਸਾਨੂੰ ਘਰ ਅੱਜ ਆਂਦੀ।
ਇਹ ਧੋੜਾ ਚੌਂਕੀ ਵਾਲੇ ਸਪਰੇਅ ਵਾਲੇ ਨਾਲ ਇਹਨਾਂ ਦੇ ਧੋੜਾ ਚੌਂਕੀ। ਤਿੰਨ ਪਿਸਤੌਲ ਹੀ ਭਾਜੀ ਉਹਨਾਂ ਕੋ, ਤਿੰਨ ਪਿਸਤੌਲ ਹੀ ਉਹਨਾਂ ਕੋ, ਤਿੰਨ ਪਿਸਤੌਲ ਹੀ ਤੇ ਮੈਨੂੰ ਵੀ ਉਹਨਾਂ ਨੇ ਕੁੱਟਿਆ, ਮੇਰੇ ਵਾਲੇ ਸਿੱਧੀਆਂ ਗੋਲੀਆਂ ਕਰਤੀਆਂ ਉਹਨਾਂ ਨੇ ਪਿਸਟਲ। ਆ ਥੋੜਾ ਕੁ ਚਿਰ ਪਹਿਲੇ ਬੰਤ ਨਾਲ ਲੜਾਈ ਹੋਈ, ਬੰਤ ਨੇ ਜਿਹੜਾ ਬੰਤ ਨਾਲ ਮੁੰਡੇ ਉਹ ਮੁੰਡੇ ਹੀ ਫੇਰ ਹਲੇ ਕੱਲ ਬੰਤ ਨੇ ਮੈਨੂੰ ਕਿਹਾ ਵੀ ਇਹਨਾਂ ਨੂੰ ਕਹਿ ਸਿੱਧੇ ਹੋ ਕੇ ਵੇਖ ਲਓ ਜੇ ਵੇਖਣਾ ਤੇ।
ਅੱਜ ਗੋਲੀਆਂ ਮਰਾਤੀਆਂ, ਮੈਂ ਤੇ ਭਰਾ ਆਪਣੇ ਨੂੰ ਬਚਾਉਂਦਾ ਬਚਾਉਂਦਾ ਮਾਂ ਬਚਿਆ ਵਾ। ਭਾਈ ਤਿੰਨ ਜਣੇ ਸੀ, ਇੱਕ ਬੰਤ ਦਾ ਮੁੰਡਾ ਸੀ ਨਾਲ ਤੇ ਦੋ ਜਣੇ ਹੋਰ ਸੀ।
ਜਿਹਨੇ ਪਿਸਤੌਲ ਤੇ ਜਿਹਨੇ ਗੋਲੀ ਚਲਾਈ ਉਹ?
ਪਤਾ ਨਹੀਂ, ਦੋ ਮੁੰਡੇ ਮੂੰਹ ਬੱਧੇ ਇਹਨਾਂ ਨੇ ਆ ਪਿਸਟਲ, ਤਿੰਨ ਪਿਸਟਲ ਸੀ ਸਰ ਉਹਨਾਂ ਕੋ।
ਅੱਛਾ, ਤਿੰਨਾਂ ਕੋਲ।
ਤਿੰਨਾਂ ਕੋ। ਮੈਨੂੰ ਆਂਦੇ ਪਰੇ ਹੋਇਆ, ਤੇਰੇ ਗੋਲੀ ਮਾਰ ਦੇਣੀ, ਮੇਰੇ ਵੱਲ ਸਿੱਧੇ ਪਿਸਟਲ ਕਰਤੇ ਉਹਨਾਂ ਨੇ। ਇੰਨੀ ਦੁਨੀਆ ਵੇਖਣ ਡਈ ਸੀ ਨਾ ਸਰ, ਮੈਂ ਦੱਸ ਨਹੀਂ ਸਕਦਾ।
ਕਾਰਨ ਕੀ ਕੀ ਕਾਰਨ ਕਾਰਨ?
ਸਰ ਲੜਾਈ ਹੋਈ ਥੋੜਾ ਕੁ ਚਿਰ ਪਹਿਲਾਂ, ਹਲੇ ਵੀਹ ਦਿਨ ਹੋਇਆ, ਪ੍ਰਧਾਨ ਹੋਣੀ ਮੂੰਹ ਤੇ ਖਲੋਤੇ ਜੋ।
ਨਹੀਂ, ਕਾਰਨ ਕੀ, ਕਾਰਨ ਕੋਈ ਹੋਊਗਾ, ਕਾਹਦੀ ਗੱਲੋਂ ਲੜਾਈ ਕੀਤੀ ਉਹਨਾਂ?
ਲੜਾਈ ਸਰ ਏਦਾਂ ਨਿੱਕੀ ਜਿਹੀ ਗੱਲ ਤੋਂ ਲੜਾਈ ਹੋਈ, ਸਮਾਨ ਸਮੂਨ ਤੋਂ ਲੜਾਈ ਹੋਈ ਇਹਨਾਂ ਦੀ। ਸਮਾਨ ਪੀਂਦਾ ਇਹ ਮੁੰਡਾ, ਉਹ ਵੇਚਦੇ ਆ ਸਮਾਨ।
ਉਹਨੂੰ ਡੱਕਦੇ ਸੀ।
ਉਹ ਪਿਸ- ਉਹ ਮੋਬਾਈਲ ਉਹਨਾਂ ਕੋਈ ਦੂਜਾ ਭਾਜੀ ਉਹਨਾਂ ਕੋ।
ਆਹੋ, ਇਹ ਡੱਕਦੇ
ਉਹਦਾ ਕਮਰੇ ਤੇ ਛੱਤ ਨਹੀਂ ਹੈਗੀ, ਡੱਕਦੇ
ਦੀਪੇ ਉਹਨਾਂ ਕੋ ਭਾਈ, ਉਹ ਫੋਨ ਉਹਨਾਂ ਕੋਈ ਆਪਣਾ ਫੜੀ। ਡੈਡੀ ਤੂੰ ਜਾਈ।
ਹਾਂਜੀ, ਕੀ ਨਾਮ ਜੀ?
ਹਾਂਜੀ, ਪ੍ਰਵੀਨ ਕੌਰ।
ਇਹ ਕੀ ਗੱਲਬਾਤ ਹੋਈ? ਝਗੜਾ ਜਿਹੜਾ ਹੋਇਆ, ਕੀ ਮਕਸਦ ਸੀ ਇਹਦਾ?
ਇਹਨਾਂ ਦਾ ਝਗੜਾ ਜੀ ਅੱਜ ਤੋਂ ਮਤਲਬ ਕਿ ਮਹੀਨਾ ਹੀ ਹੋ ਗਿਆ ਵਾ ਤੇ ਨਸ਼ਾ ਵੇਚਣ ਤੋਂ ਹੋਇਆ ਵਾ ਕਿ ਨਸ਼ਾ ਮਤਲਬ ਕਿ ਸਾਡੇ ਬੱਚਿਆਂ ਨੂੰ ਨਾ ਦਿੱਤਾ ਜਾਵੇ। ਇਹਦੇ ਤੋਂ ਇਹਨਾਂ ਦੀ ਲੜਾਈ ਹੋਈ ਆ, ਜਿਨ੍ਹਾਂ ਵਿੱਚ ਇਹਨਾਂ ਨੂੰ ਆਪਸ ਵਿੱਚ ਦੋਨਾਂ ਤਰ੍ਹਾਂ ਦੇ ਪਰਚੇ ਕੀਤੇ ਗਏ ਨੇ ਪੁਲਿਸ ਨੇ ਤੇ ਅਠਾਰਾਂ ਬੰਦਿਆਂ ਦੇ ਪਰਚੇ ਹੋਏ ਨੇ।
ਅੱਛਾ ਜੀ।
ਜਿਨ੍ਹਾਂ ਦੇ ਵਿੱਚੋਂ ਹਜੇ ਹਜੇ ਅੱਧੇ ਜ਼ਮਾਨਤਾਂ ਕਰਾ ਕੇ ਆ ਗਏ ਨੇ। ਇੱਕ ਕਵਲ ਦੀ ਬੱਸ ਜ਼ਮਾਨਤ ਜਿਹੜੀ ਅੱਜ ਭਰਨੀ ਸੀ ਤੇ ਜਿਹਦੇ ਵਿੱਚੋਂ ਸਵੇਰ ਦਾ ਲਾਰਾ ਐਸਐਚਓ ਸਾਹਿਬ ਨੇ ਵੀ ਲਾਇਆ ਸੀ ਕਿ ਚੱਲ ਉਹਦੇ ਮੱਥੇ ਲੱਗਣ, ਉਹ ਕੋਰਟ 'ਚ ਚਲ ਗਏ ਤੇ ਨਰੇਸ਼ ਕੁਮਾਰ ਨੇ ਵੀ ਕਿਹਾ ਸੀ ਕਿ ਉਹਨਾਂ ਦੇ ਮੱਥੇ ਲੱਗ ਕੇ ਫਿਰ ਮੈਂ ਤੁਹਾਡੀ ਜ਼ਮਾਨਤ ਭਰਨੀ ਹੈ।
ਕੀ ਫੈਸਲਾ ਕਰਵਾਇਆ ਸੀ ਇਹਨਾਂ ਦਾ?
ਹਾਂਜੀ, ਹਜੇ ਫੈਸਲਾ ਤਾਂ ਹੋਇਆ ਨਹੀਂ, ਹਜੇ ਕੋ- ਜ਼ਮਾਨਤ ਹੀ ਭਰਨ ਦਾ ਇਹਨੇ, ਹਜੇ ਫੈਸਲਾ ਨਹੀਂ ਹਜੇ ਹੋਇਆ। ਹਜੇ ਇਹਨਾਂ ਦਾ ਫੈਸਲਾ ਅੱਜ ਹੀ ਸ਼ਾਮਾਂ ਨੂੰ ਬਿਠਾ ਕੇ ਇਹਨਾਂ ਦਾ ਰਾਜੀਨਾਮਾ ਕਰਾਉਣਾ ਹੈ ਤੇ ਪਹਿਲਾਂ ਹੀ ਆਹ ਕੰਮ ਹੋ ਗਿਆ।
ਤੇ ਜਿਹੜੇ ਗੋਲੀਆਂ ਵੱਜੀਆਂ, ਕਿਹਦੇ ਵੱਜੀਆਂ?
ਇਹ ਕਵਲਜੀਤ ਸਿੰਘ ਦੇ, ਕਵਲ ਦੇ।
ਪਤਾ ਲੱਗਾ ਕਿੰਨੀਆਂ ਗੋਲੀਆਂ ਵੱਜੀਆਂ?
ਇਹ ਕਹਿੰਦੇ ਆ ਛੇ ਗੋਲੀਆਂ ਵੱਜੀਆਂ।
ਦੱਸੋ ਤੇ।
ਹਾਂਜੀ, ਇਹ ਤਾਂ ਹੁਣ ਇਹਨੂੰ ਜਿਹੜਾ ਮੁੰਡਾ ਮਗਰ ਬੈਠਾ ਇਹਦਾ ਭਰਾ, ਉਹਨੂੰ ਪਤਾ ਵਾ ਕਿ ਕਿੰਨੇ ਗੋਲੀਆਂ ਮਾਰੀਆਂ। ਇਹਦੇ ਚ ਮੈਨੂੰ ਕੀ ਪਤਾ।
ਬੁੱਚ ਪਾਓਗੇ ਤੇ ਫੇਰ ਲੜਾਈ ਕਰੋਗੇ। ਕਹਿੰਦੇ ਲੱਖ ਰੁਪਈਆ ਜੁਰਮਾਨਾ ਬੁੱਚ ਪਾਵੇਂਗੀ ਤੇ ਲੜਾਈਆਂ ਲਾਓਗੇ। ਕੱਲ ਧਮਕੀਆਂ ਦੇ ਕੇ ਆਈ ਸਾਡੇ ਘਰ, ਇਹਨਾਂ ਨੇ ਪੁੱਛੋ ਆਈ ਇਹਦੇ ਨਾਲ।
ਕੀ ਨਾਮ ਜੀ?
ਕਵਲਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਤੋੜਾ ਚੌਂਕੀ।
ਤੇ ਕੀ ਗੱਲ ਬਣੀ ਤੁਹਾਡੇ ਨਾਲ?
ਇਹ ਮੇਰੀ ਇੱਧਰਲੀ ਲੱਤ ਬਹੁਤ ਜ਼ਿਆਦਾ ਹੀ ਦਰਦ ਹੁੰਦੀ
ਆਹ ਲੈਣ ਗਿਆ, ਟੀਕਾ ਲੈਣ ਗਏ, ਲੈਣ ਗਏ।
ਉਹ ਤੇ ਗੱਲ ਕਰ ਲੈਣਾ।
ਕੋਈ ਘਬਰਾਉਣ ਵਾਲੀ ਗੱਲ ਨਹੀਂ, ਭਾਈ ਨਾਲ ਦੱਸਦਾ ਪੰਨੂ ਸਾਹਿਬ ਨੇ ਸਾਰੀ ਗੱਲ, ਡਰਨਾ ਮਤ।
ਕੀ ਗੱਲ ਬਣੀ ਭਾਜੀ? ਕੀ ਗੱਲ ਹੋਈ ਤੁਹਾਡੇ ਨਾਲ?
ਭਾਈ ਮੈਂ ਕਚਹਿਰੀ ਗਿਆ ਹਾਂ, ਜੱਜ ਸਾਹਿਬ ਦੇ ਪੇਸ਼ ਹੋਇਆ ਮੈਂ।
ਅੱਛਾ ਜੀ।
ਮੇਰੇ ਨਾਲ ਜ਼ਮਾਨਤ ਨਹੀਂ ਸੀ ਭਰਨ ਦੇ।
ਜ਼ਮਾਨਤ ਨਹੀਂ ਬਣਦੀ। ਇਹ ਚੌਂਕੀਆਂ ਦੇ ਨਰੇਸ਼ ਆ।
ਨਰੇਸ਼ ਕੁਮਾਰ ਜਿਹੜਾ ਜ਼ਮਾਨਤ ਨਹੀਂ ਭਰਨ ਦਿਆ।
ਮੰਗਦਾ ਸੀ, ਸਾਡੇ ਕੋਲ ਵੀਹ ਹਜ਼ਾਰ ਨਹੀਂ ਆ।
ਅੱਛਾ।
ਤੇ ਜਿਹੜਾ ਬੰਤ ਆ ਨਾ, ਇਹ ਮਤਲਬ ਬੰਤ ਕਹਿੰਦਾ ਸੀ ਵੀ ਮੈਂ- ਮੇਰੇ ਤੋਂ ਇੰਨਾ ਪੈਸਾ ਵਾ, ਮੈਂ ਬਹਿ ਕੇ ਖਾ ਸਕਦਾ। ਇਹਨਾਂ ਲੜਾਈ ਹੋਈ ਸੀ ਮਹੀਨਾ ਪਹਿਲਾਂ, ਇਹਨੇ ਪਰਚਾ ਪੁਰਚਾ ਵੀ ਕਰਾਇਆ, ਅਸੀਂ ਵੀ ਕਰਾਇਆ ਵਾ।
ਤੇ ਬੰਤ ਹੈਗਾ ਮਹੱਲੇ ਨਸ਼ਾ ਵੇਚਦਾ, ਮੇਰੇ ਭਰਾ ਨੂੰ ਨਸ਼ਾ ਦਿੰਦਾ, ਮੈਂ ਡੱਕਦਾ ਵਾ ਉਹਨੂੰ ਤੇ ਕਹਿੰਦਾ ਦੇਣਾ ਵਾ ਸਾਡੇ ਕੋਲ ਜਿਹੜਾ ਲੈਣਾ ਉਹ ਅਸੀਂ ਤੇ ਦੇਣਾ।
ਬੰਦਾ ਹੈ ਕੌਣ ਆ? ਅੱਛਾ।
ਇਸੇ ਗੱਲੋਂ ਭਾਈ ਲੜਾਈ ਹੋਈ ਤਾਂ ਕਹਿੰਦਾ ਸਾਡੇ ਕੋਲ ਵਾਧੂ ਪੈਸਾ, ਤੇਰੇ ਗੋਲੀਆਂ ਕੋਈ ਨਹੀਂ ਮਰਾਵਾਂਗੇ। ਮੈਂ ਕਿਹਾ ਕੋਈ ਨਹੀਂ ਤੂੰ ਮਰਾ ਲਈ, ਅੱਜ ਇਹਨਾਂ ਨੇ ਗੋਲੀਆਂ ਮਰਾਤੀਆਂ।
ਅੱਛਾ, ਕੋਈ ਪਛਾਣ ਹੋਈ ਤੁਹਾਨੂੰ ਵੀ ਕਿਹਨੇ ਗੋਲੀਆਂ ਮਾਰੀਆਂ?
ਇੱਕ ਤੋਤਾ ਸੀ ਤੇ ਇੱਕ ਬੰਤ ਸੀ ਤੇ ਇੱਕ ਹੋਰ ਮੁੰਡਾ ਮੁਰਾਦਪੁਰ ਦਾ ਸੀ ਤੇ ਮਗਰ ਇਹਦਾ ਮੁੰਡਾ ਬੈਠਾ ਸੀ ਬੰਤ ਦਾ ਮੈਨੇ।
ਹੂੰ।
ਹਾਂਜੀ।
ਤੇ ਤੁਹਾਡਾ ਘਰ ਜਿਹੜਾ ਚੌਂਕੀ ਤੋੜੀ ਤੋੜਾ ਚੌਂਕੀ ਆ, ਉਹਦੇ ਲਾਗੇ ਆ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਢੋਡੀਆਂ ਵਾਲੀ ਗਲੀ 'ਚ।
ਤੇ ਕਦੀ ਪ੍ਰਸ਼ਾਸਨ ਨੇ ਨਹੀਂ ਰੋਕਥਾਮ ਕੀਤੀ ਉੱਥੇ?
ਭਾਈ ਉਹ ਭੱਜ ਜਾਂਦਾ ਵਾ, ਮੈਂ ਤੇ ਪੈਸੇ ਪੂਸੇ ਕਰਦਾ ਹੋਣਾ, ਸੈਟਿੰਗ ਸੂਟਿੰਗ ਹੁੰਦੀ ਉਹਦੀ।
ਹੂੰ।
ਹਾਂਜੀ।
ਤੇ ਹੁਣ ਤੁਹਾਡੇ ਕਿੱਥੇ ਗੋਲੀਆਂ ਵੱਜੀਆਂ?
ਮੇਰੇ ਲੱਤਾਂ 'ਚ ਮਾਰੀਆਂ ਜੀ, ਇੱਕ ਬਾਂਹ ਤੇ ਮਾਰੀ ਇੱਥੇ।
ਅੱਛਾ, ਤੇ ਪਛਾਣ ਨਹੀਂ ਹੋ ਸਕੀ ਕਿਹਨੇ ਮਾਰੀ ਗੋਲੀਆਂ?
ਇੱਕ ਬੰਤ ਸੀ, ਇੱਕ ਤੋਤਾ ਸੀ ਤੇ ਇੱਕ ਬੰਤ ਦਾ ਮੁੰਡਾ ਸੀ, ਮਗਰ ਮੂੰਹ ਖੁੱਲੇ ਸੀ ਇਹਨਾਂ ਦੇ, ਤੇ ਇੱਕ ਮੁਰਾਦਪੁਰ ਦਾ ਸੀ ਮੁੰਡਾ, ਸ਼ਕਲ ਪਛਾਣ ਆ ਉਹਦੀ ਪਰ ਨਾਂ ਨਹੀਂ ਪਤਾ।
ਅੱਛਾ, ਦੋ ਮੁੰਡੇ ਤੁਹਾਡੀ ਪਛਾਣ ਚ ਆ। ਅੱਛਾ, ਤੇ ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ। ਮੰਗ ਇਨਸਾਫ ਚਾਹੀਦਾ ਜੀ।
ਹੂੰ।
ਹਾਂਜੀ।
ਸਖਤ ਤੋਂ ਸਖਤ।
ਅਰੇ ਤੁਸੀਂ ਨਸ਼ਾ ਢੋਂਦੇ ਹੋ?
ਹਾਂਜੀ ਹਾਂਜੀ ਸਰ।
ਆਪਣੇ ਮੁੰਡੇ ਨੂੰ ਢਾਉਂਦੇ ਹੈਗੇ ਅਸੀਂ।
ਠੀਕ ਹੈ।
ਹਾਂ, ਨਹੀਂ ਕੋਈ ਹੈਗਾ। ਅੱਜ ਮੰਗ
ਕਿਹਦੇ ਹੋਣੀ ਗੱਡੀ ਗੋਲੀ ਹੈ?
ਉਹ ਤਾਂ ਕੱਢੀ ਨਹੀਂ ਆਏ ਕਿਤੇ।
ਨਾ।
ਕੀ ਮਾਮਲਾ ਹੈਗਾ?
ਇਹ ਕਵਲ ਹੈ ਗੁਰੂ ਕੇ ਖੂਹ ਦਾ। ਇਹ ਹੁਣੇ ਰਿਪੋਰਟ ਹੋਇਆ ਵੀ ਇਹਨਾਂ ਦੇ ਮਹੱਲੇ ਦਾ ਕੋਈ ਬੰਤ ਬੰਤ ਹੈ, ਨਾਲ ਇੱਕ ਤੋਤਾ ਮੁੰਡਾ ਕੋਈ ਹੈ ਨਾ।
ਹਾਂਜੀ।
ਉਹਨਾਂ ਨੇ ਆਂਦਾ ਮੇਰੇ ਤੇ ਫਾਇਰਿੰਗ ਕੀਤੀ ਹੈ। ਹੁਣ ਮੌਕੇ ਤੇ ਆਏ, ਤਸਦੀਕ ਕਰਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਕਰਨ ਲੱਗੇ ਜੀ।
ਠੀਕ।
ਕਿੰਨੀਆਂ ਸਰ ਗੋਲੀ ਲੱਗੀਆਂ ਜੀ ਇਹ ਬੰਦੇ ਦੇ?
ਇਹਨੂੰ ਤਿੰਨ ਗਨ ਸ਼ਾਟ ਹੋਏ ਆ,
ਠੀਕ।
ਕੀ ਸਰ ਰੰਜਿਸ਼ ਕੀ ਸਰ ਜੀ ਕੋਈ ਪਤਾ ਲੱਗਾ ਕੋ?
ਲੱਤ ਦੇ ਉੱਤੇ ਤਿੰਨ। ਇਹ ਗਲੀ 'ਚ ਹੀ ਨਿੱਕੇ ਨਿੱਕੇ ਗੈਂਗ ਜੇ ਆਪਣੇ ਇਹਨਾਂ ਬਣਾਏ ਆ, ਉਹੀ ਪਰਸਨ ਦਾ।
ਸਰ, ਇਹਦਾ ਨਾਮ ਕੀ ਹੈ, ਪਛਾਣ ਕੀ ਹੈ?
ਇਹਦਾ ਨਾਂ ਕਵਲ ਹੈ ਜੀ, ਕਵਲ ਮੁੰਡਾ।
ਤੇ ਪਈ ਪਰਚਾ ਇੱਥੇ ਵੀ ਕੋਈ ਹੈਗਾ ਪਹਿਲਾਂ?
ਹਾਂ, ਇਹ ਤੇ ਪਹਿਲੋਂ ਵੀ ਆਰਗੇਨਾਈਜ਼ ਕ੍ਰਾਈਮ ਦਾ ਪਰਚਾ ਵਾ, ਉਹ 'ਚ ਇਹਨੂੰ ਸ਼ਾਇਦ ਕੋਰਟ ਤੋਂ ਬੇਲ ਆਊਟ ਹੋਇਆ ਵਾ, ਹਜੇ ਸ਼ਾਮ ਤੋਂ ਪੇਸ਼ ਨਹੀਂ ਹੋਇਆ।
ਜਿਨ੍ਹਾਂ ਦਾ ਨਾਮ
ਹੁਣ ਸਰ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ?
ਹੁਣ ਪਰਚਾ ਦਰਜ ਕਰਨ ਲੱਗੇ ਤੇ ਬਿਆਨ ਤੇ ਜੀ।
ਸਰ, ਜਿਨ੍ਹਾਂ ਦਾ ਨਾਮ ਲੈ ਰਿਹਾ, ਉਹਨਾਂ ਤੇ ਵੀ ਕੋਈ ਪਰਚੇ ਦਰਜ ਹੈ?
ਉਹਨਾਂ ਦੇ ਵੀ ਪਰਚਾ ਦਰਜ ਹੈ ਜੀ। ਇਹ ਇੱਕੋ ਹੀ ਮਹੱਲੇ ਦੇ ਰਹਿਣ ਵਾਲੇ ਆ ਸਾਰੇ।
ਠੀਕ ਹੈ ਜੀ।